ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਤੁਸੀਂ ਸਾਰੇ? ਠੀਕ ਹੋ? ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਫੋਲੋ ਨਹੀਂ ਕੀਤਾ, ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਦੇਖੋ ਜੀ, ਹੈਲੋ।
ਹੈਲੋ।
ਕਿਵੇਂ, ਰੋਟੀ ਖਾਈ ਜਾਂਦੀ?
ਨਾ।
ਤਾਂ?
ਜਲੇਬੀਆਂ।
ਜਲੇਬੀਆਂ।
ਖਾਣੀ ਆ?
ਬਸ ਖਾਓ। ਕੁੜੀ ਜਲੇਬੀਆਂ ਖਾਈ ਜਾਂਦੀ ਚਾਹ ਨਾਲ। ਬੇਰ ਵਿਖਾਈ। ਅੱਜ ਇਹਦੀ ਮਾਮੀ ਨੇ ਇਹਨੂੰ ਬੇਰ ਦਿੱਤੇ ਆ, ਬੜੇ ਸੋਹਣੇ ਸੀਗੇ। ਅੱਛਾ, ਜੇਬ ਚ ਪਾ ਲਏ ਸੀ ਕਿ ਆਏ ਨਹੀਂ ਕੋਈ ਵੀ ਕੱਢਦਾ ਸੀ, ਇੱਥੇ ਰੱਖ ਲੈਂਦੀ। ਤੇ ਇੱਧਰ ਦੇਖੋ ਦਰਸ਼ਕੋ, ਬੇਰ ਲੈ ਕੇ ਆਏ ਸੀ ਉਹਦੇ ਮਾਮੇ ਹੋਰੀ, ਦੇਸੀ ਬੇਰ ਹੈ ਜੀ, ਮਲਿਆਂ ਦੇ, ਬੜੇ ਹੀ ਮਿੱਠੇ ਮਿੱਠੇ ਸੀਗੇ। ਤੇ ਲੈ ਇੱਧਰ ਭਾਪੇ ਹੋਰੀ ਰੋਟੀ ਪਾਣੀ ਖਾ ਕੇ ਹਟੇ ਆ ਤੇ ਮੰਮੀ ਨਰੇਗਾ ਨੂੰ ਜਾਂਦੀ ਹੈ ਜੀ, ਤਿਆਰ ਹੋਈ ਬੈਠੀ ਆ। ਤੇ ਅਸੀਂ ਤਾਂ ਭਾਈ ਰਾਤ ਬਾਹਰ ਪਏ ਸੀ ਕਿਉਂਕਿ ਗਰਮੀ ਨਾ ਬਹੁਤ ਹੀ ਜ਼ਿਆਦਾ ਸੀਗੀ। ਦਰਸ਼ਕੋ, ਆਪਣਾ 1, 1.25 ਮਿੰਟ ਦਾ ਵੀਡੀਓ ਰਹਿਣ ਵਾਲਾ ਤੇ ਪਲੀਜ਼ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਆਪਣੀ ਜਿਹੜੀ ਛੱਤ ਹੈ ਨਾ ਕੱਚੀ ਸਵਾਤ ਦੀ, ਉਹ ਤੁਹਾਨੂੰ ਦਿਖਾਉਨੇ ਆ ਕਿ ਡਿੱਗ ਗਈ ਆ, ਇਹ ਸਿੱਟਤੀ ਹੈ, ਇਹਨੂੰ ਇਸ ਤਰੀਕੇ ਕਰਤੀ ਆ। ਇਸ ਸਵਾਤ ਦੇ ਵਿੱਚ ਸਾਡੀਆਂ ਬਹੁਤ ਪੁਰਾਣੀਆਂ ਯਾਦਾਂ ਸੀਗੀਆਂ। ਉਹ ਮੈਂ YouTube, ਜਿਹੜੀ ਆਪਣੀ YouTube ਦੇ ਬਲੌਗ ਆ, ਉਹਨਾਂ ਦੇ ਵਿੱਚ ਆ ਜਿਹੜੀ ਮੇਰੀ ਅਲਮਾਰੀ ਸੀਗੀ, ਇਹਦੇ ਵਿੱਚ ਮੇਰੀਆਂ ਕਿਤਾਬਾਂ ਵਗੈਰਾ ਸਾਰਾ ਕੁਝ ਮੇਰਾ ਸਮਾਨ ਪਿਆ ਹੁੰਦਾ ਸੀਗਾ। ਤੇ ਠੀਕ ਹੈ ਜੀ, ਆਉਂਦੇ ਰਵਾਂਗੇ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।